ਲਓ ਜੀ, ਆਪਣਾ ਬਹੁਤ ਹੀ ਸੁੰਦਰ ਡਿਜ਼ਾਈਨ ਬਣ ਕੇ ਤਿਆਰ ਹੋਇਆ ਤੇ ਇਹ ਆਪਣਾ 10-10 ਕੁੰਡਿਆਂ ਦਾ ਡਿਜ਼ਾਈਨ ਹੈ ਤੇ 8 ਕੁੰਡੇ ਤੁਸੀਂ ਵੱਧ ਰੱਖਣੇ ਆ। 6 ਕੁੰਡੇ ਤਾਂ ਤੁਸੀਂ ਇਹ ਡਿਜ਼ਾਈਨ ਇੱਧਰ ਸੈੱਟ ਕਰਨ ਵਾਸਤੇ ਰੱਖਣੇ, ਇੱਕ ਕੁੰਡਾ ਇੱਧਰ ਵਾਸਤੇ, ਇੱਕ ਦੋ ਕੁੰਡੇ ਉਹ ਰੱਖਣੇ ਆ। ਤੇ ਦੇਖੋ ਜੀ, ਆਪਣਾ ਚੌਰਸ ਡੱਬੀ ਦਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਇਹਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਸਵੈਟਰ, ਕੋਟੀ, ਜੈਕਟ, ਸ਼ਾਲ, ਸਕਾਰਫ, ਟੋਪੀ, ਸਟੋਲ, ਕੁਛ ਵੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਜਿਹੜਾ ਨਹੀਂ ਵੀ ਬੁਣਨ ਜਾਣਦਾ ਉਹ ਵੀ ਬਣਾ ਸਕਦਾ ਇਸ ਨੂੰ। ਇਹ ਉਲਟੇ ਪਾਸਿਓਂ ਇਸ ਤਰੀਕੇ ਨਾਲ ਦਿਖਦਾ ਤੇ ਸਿੱਧੇ ਪਾਸਿਓਂ ਇਹ ਇਸ ਤਰੀਕੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਠੀਕ ਹੋਵੋਗੇ। ਅੱਜ ਆਪਾਂ ਬਹੁਤ ਸੁੰਦਰ ਡਿਜ਼ਾਈਨ ਬਣਾਉਣੇ ਆ, ਜਿਹਦੀ ਖਾਤਰ ਆਪਾਂ 10-10 ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ 8 ਕੁੰਡੇ ਆਪਾਂ ਵੱਧ ਪਾਏ ਆ। ਤੇ ਪਹਿਲਾ ਕੁੰਡਾ ਤੁਸੀਂ ਬੁਣ ਲਓ ਤੇ ਚਾਹੇ ਬਿਨਾਂ ਬੁਣਿਆ ਉਤਾਰ ਲਓ। ਤੇ ਹੁਣ ਆਪਾਂ ਇੱਕ ਤਾਂ ਇਹ ਵੱਧ ਕੁੰਡਾ ਰੱਖਿਆ ਹੋਇਆ ਉਹ ਹੈ ਤੇ 6 ਆਪਾਂ ਸਿੱਧੇ ਬੁਣਨੇ ਆ। 6 ਕੁੰਡੇ ਆਪਾਂ ਸਿੱਧੇ ਬੁਣ ਲਏ, 4 ਕੁੰਡੇ ਆਪਾਂ ਉਲਟੇ ਬੁਣਨੇ। 3, 4। ਤੁਸੀਂ ਬਾਰਡਰ ਜੇ ਜਾਂ ਮਰਜ਼ੀ ਬਣਾ ਸਕਦੇ ਹੋ। 6 ਕੁੰਡੇ ਫਿਰ ਆਪਾਂ ਉਲਟੇ ਬੁਣਨੇ ਆ, ਸਿੱਧੇ ਬੁਣਨੇ। 2, 3, 4, 5, 6। 4 ਕੁੰਡੇ ਆਪਾਂ ਉਲਟੇ ਬੁਣਨੇ। 4, 6 ਕੁੰਡੇ ਫਿਰ ਆਪਾਂ ਸਿੱਧੇ ਬੁਣਨੇ ਆ। 2, 3, 4।
5, 6। ਚਾਰ ਕੁੰਡੇ ਆਪਾਂ ਉਲਟੇ ਬੁਣਨੇ। 1, 2, 3, 4। ਹੁਣ ਆਪਾਂ 6 ਕੁੰਡੇ ਸਿੱਧੇ ਬੁਣਨੇ। 1, 2, 3, 4, 5, 6। ਇਹ ਇੱਕ ਆਪਣਾ ਵੱਧ ਦਾ। ਇਹ ਸਿੱਧੀ ਸਿਲਾਈ ਆਪਣੀ ਪੂਰੀ ਹੋ ਗਈ। ਦੂਜੀ ਸਿਲਾਈ ਚੱਲਦੀ ਹੈ ਆਪਣੀ, ਉਲਟੀ ਬਣੂਗੀ ਸਾਰੀ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰਾਂਗੇ। ਇਹ ਆਪਣੀ ਉਲਟੀ ਸਿਲਾਈ ਹੈ ਤੇ ਉਲਟੀ ਬਣ ਕੇ ਆਊਗੀ ਸਾਰੀ। ਆਪਾਂ ਇਹ ਉਲਟੀ ਬੁਣ ਲੈਂਦੇ ਹਾਂ ਸਿਲਾਈ। ਹੁਣ ਆਪਾਂ ਤੀਜੀ ਸਿਲਾਈ ਤੇ ਆ ਗਏ। ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ, 6 ਬੁਣਾਂਗੇ। ਇਹ ਜਿਵੇਂ ਆਪਣੀ ਪਹਿਲੀ ਸਿਲਾਈ 6 ਆਪਾਂ ਸਿੱਧੇ ਬੁਣਾਂਗੇ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਉਵੇਂ ਹੀ ਆਪਾਂ ਤੀਜੀ ਸਿਲਾਈ ਬਣਾਵਾਂਗੇ। 4, 5, 6, 4 ਆਪਾਂ ਉਲਟੇ ਬੁਣਾਂਗੇ। ਇਹ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਬੁਣਨੀ ਹੈ ਤੇ ਆਪਾਂ ਬਣਾ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ। ਚਾਰ ਉਲਟੇ, ਹੁਣ 6 ਸਿੱਧੇ, ਚਾਰ ਉਲਟੇ, 6 ਸਿੱਧੇ। ਇਸੇ ਤਰ੍ਹਾਂ ਆਪਾਂ ਇਹ ਸਿਲਾਈ ਪੂਰੀ ਕਰਦੇ ਹਾਂ। ਆਪਣੀ ਤੀਜੀ ਸਿਲਾਈ ਪੂਰੀ ਹੋ ਗਈ। ਚੌਥੀ ਆਪਣੀ ਸਿੱਧੀ ਉਲਟੀ ਸਿਲਾਈ ਬਣੂਗੀ। ਇਹ ਹਰ ਸਿਲਾਈ ਉਲਟੀ ਬਣਿਆ ਕਰੂਗੀ। ਤੇ ਹੁਣ ਆਪਾਂ ਇਹ ਸਿਲਾਈ ਪਾ ਕੇ ਦੱਸਦੇ ਚੌਥੀ, ਪੰਜਵੀਂ ਸਿਲਾਈ। ਹੁਣ ਆਪਾਂ ਚੌਥੀ ਸਿਲਾਈ ਕੱਢ ਲਈ। ਪੰਜਵੀਂ ਸਿਲਾਈ ਆਪਣੀ ਜਿਵੇਂ ਪਹਿਲੀ ਤੇ ਤੀਜੀ ਸਿਲਾਈ ਬਣੀ ਉਸੇ ਤਰੀਕੇ ਨਾਲ ਹੀ ਬਣੂਗੀ। ਜਿਵੇਂ ਪਹਿਲੀ ਬਣੀ ਸੀ, ਤੀਜੀ ਬਣੀ ਹੈ। ਪੰਜਵੀਂ ਸਿਲਾਈ ਵੀ ਆਪਾਂ ਉਵੇਂ ਬਣਾਉਣੀ ਹੈ ਤੇ ਉਲਟੀ ਸਿਲਾਈ ਉਲਟੀ ਪਊਗੀ। ਇਹ ਤੁਹਾਨੂੰ ਅਸੀਂ ਕੱਢ ਕੇ ਦਿਖਾਉਣੇ ਆ ਪੰਜਵੀਂ ਤੇ ਛੇਵੀਂ ਸਿਲਾਈ। ਇਹ ਜਿਵੇਂ ਪਹਿਲੀ ਤੇ ਤੀਜੀ ਪਈ ਉਵੇਂ ਪਊਗੀ, 6 ਸਿੱਧੇ ਤੇ 4 ਉਲਟੇ। ਹੁਣ ਆਪਾਂ ਸੱਤਵੀਂ ਸਿਲਾਈ ਤੇ ਆ ਗਏ। ਸੱਤਵੀਂ ਸਿਲਾਈ ਵੀ ਆਪਣੀ ਉਵੇਂ ਹੀ ਪਊਗੀ ਜਿਵੇਂ ਪਹਿਲੀ ਪਈ ਸੀਗੀ ਤੇ ਅੱਠਵੀਂ ਆਪਣੀ ਸਾਰੀ ਉਲਟੀ ਸਿਲਾਈ ਪਊਗੀ। ਫਿਰ ਤੁਹਾਨੂੰ ਦਿਖਾਉਣੇ ਆ ਨੌਵੀਂ ਸਿਲਾਈ ਤੇ ਕਿਵੇਂ ਕਰਨਾ। ਲਓ ਜੀ, ਆਪਾਂ 8 ਸਿਲਾਈਆਂ ਪਾ ਲਈਆਂ, 4 ਸਿੱਧੇ ਪਾਸਿਓਂ, 4 ਉਲਟੇ ਪਾਸਿਓਂ। ਹੁਣ ਆਪਣੀ ਨੌਵੀਂ ਸਿਲਾਈ ਸ਼ੁਰੂ ਹੋਊਗੀ। ਇਹ 'ਚ ਆਪਣਾ ਡਿਜ਼ਾਈਨ ਬਦਲਿਆ ਜਾਊਗਾ, ਡਿਜ਼ਾਈਨ ਇਹੀ ਰਹੂਗਾ, ਚੇਂਜ ਹੋਊਗਾ। ਪਹਿਲਾ ਕੁੰਡਾ ਉਤਾਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, 4 ਕੁੰਡੇ ਆਪਾਂ ਉਲਟੇ ਬੁਣਾਂਗੇ। 1, 2, 3, 4। ਹੁਣ ਆਪਾਂ 6 ਕੁੰਡੇ ਸਿੱਧੇ ਬੁਣਾਂਗੇ। 3, 4, 5, 6, ਲਓ ਜੀ, ਆਪਣਾ ਜਿਹੜਾ ਇਹ ਡਿਜ਼ਾਈਨ ਸੀ ਇੱਥੇ ਬਣ ਗਿਆ, ਜਿਹੜਾ ਇਹ ਇੱਥੇ ਬਣ ਗਿਆ। ਇੱਥੋਂ ਤੱਕ ਆਪਣਾ ਇਹ ਡਿਜ਼ਾਈਨ ਪੂਰਾ ਹੋ ਗਿਆ। 6 ਸਿੱਧੇ ਪਾ ਕੇ ਹੁਣ ਆਪਾਂ 4 ਉਲਟੇ ਪਾਵਾਂਗੇ। ਇਹ ਪਊਗੀ ਸਿਲਾਈ ਪਹਿਲੀ ਸਿਲਾਈ ਵਾਂਗੂ ਹੀ ਆਪਣੀ, ਇਹ ਵੀ ਥੋੜ੍ਹੀ ਜਿਹੀ ਚੇਂਜ ਹੋਈ ਵੀ ਹੈ। ਹੁਣ 6 ਸਿੱਧੇ, ਉਲਟੀ ਸਾਰੀ ਸਿਲਾਈ ਉਲਟੀ ਬਣੂਗੀ। ਚਾਰ ਉਲਟੇ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। 6 ਆਪਾਂ ਸਿੱਧੇ ਤੇ 4 ਉਲਟੇ। ਤੇ ਇੱਕ ਆਪਣਾ ਸਿੱਧਾ, ਇੱਕ ਜਿਹੜਾ ਆਪਾਂ ਵੱਧ ਰੱਖਿਆ ਵਾ। ਲਓ ਜੀ, ਆਪਣਾ ਇਹ ਡਿਜ਼ਾਈਨ ਬਦਲਿਆ ਗਿਆ, ਹੁਣ ਡਿਜ਼ਾਈਨ ਸ਼ੁਰੂ ਹੋ ਗਿਆ। ਚਾਰ ਸਲਾਈਆਂ ਇੱਧਰੋਂ ਸਿੱਧੇ ਇਸੇ ਤਰੀਕੇ ਨਾਲ ਪੈਣਗੀਆਂ, ਉਲਟੀਆਂ ਸਾਰੀਆਂ ਉਲਟੀਆਂ ਪੈਣਗੀਆਂ। ਬਣਾ ਕੇ ਆਪਾਂ ਤੁਹਾਨੂੰ ਦੱਸਦੇ ਹਾਂ। ਉਲਟੀ ਇਹ 'ਚ ਆਪਣੀਆਂ 8 ਸਲਾਈਆਂ ਪਈਆਂ, 4 ਸਿੱਧੇ ਪਾਸਿਓਂ, 4 ਉਲਟੇ ਪਾਸੇ। ਹੁਣ 8 ਹੀ ਇਹ 'ਤੇ ਪੈਣਗੀਆਂ, ਆਪਾਂ 2 ਪਾ ਲਈਆਂ ਤੇ ਹੁਣ ਆਪਣੀ ਤੀਜੀ ਸ਼ੁਰੂ ਹੁੰਦੀ ਹੈ 'ਚ। ਇਹ ਪੈਣਗੀਆਂ ਉਸੇ ਤਰੀਕੇ ਨਾਲ ਜਿਵੇਂ ਆਪਾਂ ਥੱਲੇ ਬੁਣੀਆਂ, ਜਿਵੇਂ ਆਪਾਂ ਹੁਣ ਪਹਿਲੀ ਬੁਣੀ ਆ, ਇਹ ਬਣਨਗੀਆਂ 4 ਉਲਟੇ 6 ਸਿੱਧੇ, 4 ਉਲਟੇ 6 ਸਿੱਧੇ। ਆਪਾਂ ਤੁਹਾਨੂੰ 8 ਸਲਾਈਆਂ ਪਾ ਕੇ ਦਿਖਾਉਣੇ ਆ। 4 ਉਲਟੇ ਬੁਣ ਲਏ ਆਪਾਂ, 6 ਸਿੱਧੇ। ਇਹ ਆਪਾਂ ਤੁਹਾਨੂੰ 8 ਸਲਾਈਆਂ ਪਾ ਕੇ ਦਿਖਾਉਣੇ ਆ ਫਿਰ। ਲਓ ਜੀ, ਆਪਾਂ ਇਹ ਬਣਾ ਲਿਆ, 8 ਸਲਾਈਆਂ ਕੱਢ ਲਈਆਂ, 4 ਸਿੱਧੇ ਪਾਸਿਓਂ, 4 ਉਲਟੇ ਪਾਸਿਓਂ, ਤੇ ਇਸ ਤਰੀਕੇ ਦਾ ਬਣ ਗਿਆ ਆਪਣਾ। ਤੇ ਹੁਣ ਇਹੀ ਡਿਜ਼ਾਈਨ ਤਾਂ ਪਰੁੱਜੂਗਾ, ਤੁਹਾਨੂੰ ਇੱਕ ਵਾਰੀ ਦੱਸਦੇ ਹਾਂ ਪਰੁੰਨ ਕੇ। 6 ਕੁੰਡੇ ਆਪਾਂ ਸਿੱਧੇ, 6 ਕੁੰਡੇ ਆਪਾਂ ਸਿੱਧੇ ਬੁਣਨੇ ਆ। 3, 4, 5, 6, 4 ਉਲਟੇ ਬੁਣਨੇ। ਇਹੀ ਡਿਜ਼ਾਈਨ ਤਾਂ ਪਰੁੱਝ ਜੂਗਾ ਆਪਣਾ। ਤੇ ਹੁਣ ਆਪਾਂ ਇਹੀ ਰਿਪੀਟ ਕਰਦੇ ਜਾਓ। ਤੇ ਤੁਹਾਡਾ ਡਿਜ਼ਾਈਨ ਬਣ ਕੇ ਬਹੁਤ ਸੁੰਦਰ ਆਊਗਾ।
ਤੁਹਾਨੂੰ ਇਹ ਵੀ ਟਿੱਕੀ ਬਣਾ ਕੇ ਦਿਖਾਉਣੇ ਆ, ਇੰਨੀ ਹੋਰ ਫੇਰ ਦਿਖਾਵਾਂਗੇ ਤੁਹਾਨੂੰ। ਇੰਨੀ ਹੋਰ ਬਣਾ ਕੇ ਦਿਖਾਉਂਦੇ ਉੱਤੇ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਸੁੰਦਰ ਡਿਜ਼ਾਈਨ ਹੈ ਤੇ ਤੁਸੀਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਓ, ਤੁਹਾਡਾ ਬਹੁਤ ਹੀ ਵਧੀਆ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਨਵਾਂ ਡਿਜ਼ਾਈਨ ਹੈ, ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।